ਅੰਮ੍ਰਿਤਸਰ ਪੁਲਿਸ ਲਾਈਨ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੌਰਪ੍ਰੀਤ ਸਿੰਘ ਪੁੱਲਰ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ ਦੋ ਨੌਜਵਾਨਾਂ ਨੂੰ 6 ਨਾਜਾਇਜ਼ ਹਥਿਆਰਾਂ ਦੇ ਨਾਲ ਕੀਤਾ ਗ੍ਰਿਫਤਾਰ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ 6 ਨਾਜਾਇਜ਼ ਹਥਿਆਰ ਬਰਾਮਦ ਕੀਤੇ ਗਏ ਨੇ ਹੁਣ ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਦੋਨਾਂ ਨੌਜਵਾਨਾਂ ਕੋਲੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਅੱਜ ਦੇ ਦਿਨ ਬੁੱਧਵਾਰ 21 ਤਰੀਕ ਸਮਾਂ ਤਕਰੀਬਨ ਦੋ ਅੱਜ ਕੇ 30 ਮਿੰਟ ਦੀਆਂ ਇਹ ਤਸਵੀਰਾਂ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਕਰਾਈਮ ਦੇ ਖਿਲਾਫ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਆਪਰੇਸ਼ਨ ਪਰਹਾਰ ਵੀ ਚੱਲ ਰਿਹਾ ਹੈ ਪੰਜਾਬ 'ਚ ਜਿਵੇਂ ਕੱਲ ਦਾ ਉਹਦੇ ਵਿੱਚ ਦੋ ਬੜੇ ਇੰਪੋਰਟੈਂਟ ਸਮਗਲਰਸ ਜਿਹੜੇ ਕਰਾਸ ਬਾਰਡਰ ਅਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇਧਰ ਰিসিਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ ਉਹ ਅਸੀਂ ਅਰੈਸਟ ਕੀਤੇ ਹੈ ਤੇ 6 ਸਫਿਸਟੀਕੇਟਡ ਜਿਹੜੇ ਲੀਥਲ ਵੈਪਨ ਨੇ ਰਿਕਵਰ ਕੀਤੇ ਗਏ ਹੈ ਇਹ ਚ 9mm ਬਲੌਕ ਜਿਹੜੇ ਹਜੇ 2 ਨੇ ਔਰ 4 ਹਜੇ 0.304 ਦੇ ਸੁੱਦੇਗੇ ਦੋਨੋਂ ਸਮਗਲਰ ਫੜੇ ਗਏ ਆ ਕਰਾਸ ਬਾਰਡਰ ਉਹ ਹੈ ਜੀ ਗੁਰਪ੍ਰੀਤ ਕੋਪੀ ਰਤੋਕੇ ਕੇ ਕੈਂਕਰਨ ਤਰਨਤਨ 22 ਸਾਲ ਦਾ ਹੈਗਾ ਖੇਤੀਬਾੜੀ ਦਾ ਕੰਮ ਕਰਦਾ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝਦੇ ਇਕਨੋਮਿਕਲੀ ਬਹੁਤਾ ਹੋ ਨਹੀਂ ਹੈ ਪਰ 22 ਸਾਲ ਦੀ ਉਮਰ ਹੈ ਅਗੇਨ ਯੰਗਸਟਰ ਦਾ ਐਂਗਲ ਇਹਦੇ ਚ ਹੁੰਦਾ ਸੁਰਜੀਤ ਸਿੰਘ ਚੇਲਾ ਕਲੋਨੀ ਪਿੱਕੀਵਿੰਨ ਤਰਨਤਾਰ ਇਹ 35 ਸਾਲ ਦਾ ਤੇ ਪੁਰਾਣਾ ਇੱਕ ਮੁਕੱਦਮਾ ਹੀਰੋਇਨ ਦਾ ਦਰਜ ਹੈ ਪਿੱਕੀਵਿੰਨ ਥਾਣਾ ਤਰਨਤਾਰਾਂ ਦੀ ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਹੈ ਇਹ ਜੁੜੇ ਹੋਏ ਸੀ ਪਾਕਿਸਤਾਨ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ ਗੈਂਗਸਟਰਸ ਵਾਸਤੇ ਤੇ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ ਜੇ ਆਪਾਂ ਨਜ਼ਰ ਮਾਰੀਏ ਤਾਂ ਬੇਸਿਕਲੀ ਆਰਗੇਨਾਈਜ਼ ਕ੍ਰਾਈਮ ਨੂੰ ਪਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ ਜਦੋਂ ਸਿਵਲ ਸੈਕਿਟੀ ਜਾਂ ਲੀਟਲ ਵੈਪਨ ਬੰਦੇ ਕੋ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵਧ ਜਾਂਦੀ ਹੈ ਔਰ ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਹਲਕਦੀਪ ਤੋਂ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਔਰ ਪਹਿਲਾ ਗੁਰਪ੍ਰੀਤ ਕੋਪੀ ਨੂੰ ਫੜਿਆ ਜਿਹੜਾ ਰਤੋ ਕੇ ਖੇਮ ਕਰਨਦਾ ਇਹ ਤੋਂ ਚਾਰ ਸਫਿਸਟੀਕੇਟਡ ਵੈਪਨ ਮਿਲੇ 0.30 ਬੋਰ ਦਾ ਇੱਕ ਤਿੰਨ ਤੇ ਇੱਕ 1.9 ਐਮ ਐਮ ਗਲੌਕ ਉਸ ਤੋਂ ਬਾਅਦ ਜੀ ਸਸਟੇਨਡ ਇਨਟੈਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ surjeet ਆ ਫੜਿਆ ਗਿਆ ਇਹ ਤੋਂ ਦੋ ਹੋਰ ਸਫਿਸਟੀਕੇਟਡ ਇੱਕ ਗਲੌਕ ਤੇ ਇੱਕ 30 ਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਸਪਗਨਰਸ ਰਾਹੀਂ ਉਹ ਇਹ ਤਰ ਕਵਰ ਹੋਈ ਨੇ ਮੈਂ ਇਹ ਸਮਝਦਾ ਕਿ ਇਤਨਾ ਬਹੁਤ ਵੱਡੀ ਜਿਹੜੀ ਹੈ ਸੈਟ ਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡ ਫੀਡਿੰਗ ਚੈਨਲ ਉਹ ਡਿਸਮੈਂਟਲ ਹੁੰਦਾ ਤੇ ਇਹਦੇ ਚ ਮੈਂ ਤੁਹਾਨੂੰ ਹੋਰ ਵੀ ਸ਼ੇਅਰ ਕਰਨੇ ਚਾਹੁੰਦਾ ਪਿਛਲੇ ਸਾਲ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਬਹੁਤ ਵੱਡੀਆਂ ਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕ ਸਮੈਸ਼ ਕੀਤੇ ਗਏ ਸੀ ਕੱਲ ਵੀ ਜਿਹੜਾ ਆਪਰੇਸ਼ਨ ਪਰਹਾਰ ਕੀਤਾ ਗਿਆ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਉਹਦੇ ਚ 116 ਦੋਸ਼ੀ ਅਸੀਂ ਕੱਲ ਫੜੇ ਸੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਇੱਕ ਦਿਨ ਦੇ ਵਿੱਚ ਜਿਹੜੇ ਕਿ ਇੰਪੋਰਟੈਂਟ ਕ੍ਰਾਈਮਸ ਔਰ ਜਿਹੜੇ ਸੈਂਸੇਸ਼ਨਲ ਕ੍ਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਅਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜੇ ਦੇ ਸਾਥੀ ਨੇ ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਵੇਟ ਕਰਦੇ ਸੀ ਕ੍ਰਾਈਮ ਨੂੰ ਸ਼ਹਿਦ ਹੁੰਦੇ ਸੀ ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕ سپورਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਰੈਨਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ ਗੁਰਪਤਾਬ ਸੋਤਾ ਜੀ ਹਰਮਿੰਦਰ ਸਾਡੇ ACP ਇਨਵੈਸਟੀਗੇਸ਼ਨ ਤੇ ਮੋਲਕਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਪਰ ਗਿਆ ਉਹਤੇ ਵੀ ਅਸੀਂ ਕੰਮ ਕਰਾਂਗੇ ਫਾਈਨੈਂਸ਼ੀਅਲ ਐਂਗਲ ਇਹ ਹੈ ਜੀ ਵੀ ਪਾਕਿਸਤਾਨ ਨੂੰ ਜਿਹੜੀ ਹੈ ਸਮਗਲਿੰਗ ਜਿਹੜੀ ਹੈ ਇੱਥੇ ਰਿਸੀਵ ਕਰਦੇ ਸੀ ਪ੍ਰੋਸੀਡਸ ਆਫ ਸਮਗਲਿੰਗ ਕ੍ਰਾਈਮ ਕਿਦਾਂ ਵਾਪਸ ਜਾਂਦੀਆਂ ਸੀ ਉੱਤੇ ਅਸੀਂ ਕੰਮ ਕਰ ਰਹੇ ਹਾਂ ਵੀ ਹੈਵ ਇਨਫ ਲੀਡਸ ਸਰ ਗੈਂਗਸਟਰ ਕਿਹਦੇ ਨੂੰ ਸਪਲਾਈ ਕਰਦੇ ਸੀ ਉਹ ਹੁਣ ਅਜੇ ਨਹੀਂ ਕਲੀਅਰ ਹੋਇਆ ਜੀ ਪਰ ਉੱਤੇ ਵੀ ਅਸੀਂ ਸਾਨੂੰ ਮਿਲ ਜੇਗਾ ਪਤਾ ਬਿਕੋਜ਼ ਪਾਕਿਸਤਾਨ ਬੇਸ ਜਿਹੜਾ ਹੈਂਡਲ ਹੈ ਉੱਤੇ ਅਸੀਂ ਕਾਫੀ ਕੰਮ ਕਰ ਲਿਆ ਐਂਡ ਆਈ ਐਮ ਕੁਆਇਟ ਸ਼ੋਰ ਕਿ ਅਸੀਂ ਤੁਹਾਨੂੰ ਦੋ ਤਿੰਨ ਦਿਨਾਂ 'ਚ ਇਹ ਸਾਰੀ ਗੱਲ ਹੋਰ ਇਹਦੇ ਤੇ ਰਿਕਵਰੀਆਂ ਵੀ ਕਰਕੇ ਦੱਸਾਂਗੇ ਔਰ ਤੁਹਾਨੂੰ ਵੀ ਮੈਨੂੰ ਸਾਨੂੰ ਉਮੀਦ ਹੈ ਕਿ ਰਿਵੀਲ ਕਰ ਜਾਗੇ ਕਿ ਕਿਹੜਾ ਗੈਂਗਸਟਰ ਗਰੁੱਪ ਨੂੰ ਆਸਤੇ ਇਹ ਵੈਪਨ ਜਾਏ ਸੀ ਤੇ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਕੋਈ ਨਹੀਂ ਇਹਨਾਂ ਨੇ ਅਜੇ ਤੱਕ ਦੇਖੋ ਇਹਨਾਂ ਦੀ ਡਿਊਟੀ ਲੱਗੀ ਸੀ ਇਹ ਰਿਸੀਵ ਕਰਨਾ ਕਿਉਂਕਿ ਰਤੋਕੇ ਪਿੰਡ ਵੀ ਬਹੁਤ ਨੇੜੇ ਆ ਬਾਰਡਰ ਦੇ ਸੋ ਬੇਸਿਕਲੀ ਉਹੀ ਪੁਰਾਣਾ ਫਾਰਮੂਲਾ ਚੱਲ ਰਿਹਾ ਕਿ ਬਾਰਡਰ ਦੇ ਨੇੜੇ ਦੇ ਜੈਂਗਸਟਰਸ ਨੇ ਉਹਨਾਂ ਨੂੰ ਪਿਕਅਪ ਕਰਕੇ ਲਿਓਰ ਕਰਕੇ ਝੂਠੇ ਲਾਰੇ ਲੂਏ ਲਾ ਕੇ ਉਹਨਾਂ ਨੂੰ ਫਸਲਾ ਲਿਆ ਜਾਂਦਾ ਤੇ ਉਹਨਾਂ ਨੂੰ ਯੂਜ਼ ਕਰਕੇ ਮੁੜ ਕੇ ਥਰੋ ਕਰ ਦਿੰਦੇ ਕਿੰਨੇ ਕਿੰਨੇ ਕਿ ਪੈਸੇ ਦਾ ਇਹਨੂੰ ਲਾਲ ਲਿਆ ਗਿਆ ਲਾਲਚ ਤਾਂ ਦੇਖੋ ਜੇ ਬੇਸਿਕਲੀ ਪਹਿਲੀ ਕਨਸਾਈਨਮੈਂਟ ਇਹਨਾਂ ਦੇ ਦੱਸੇ ਮੁਤਾਬਕ ਆਈ ਹੈ ਤੇ ਇਹਨਾਂ ਨੂੰ ਕੈਸੀ ਵੀ ਤੁਹਾਨੂੰ ਜਾਂ ਬਾਹਰ ਸੈੱਟ ਕਰ ਦਾਂਗੇ ਜਾਂ ਪੈਸੇ ਦਵਾਂਗੇ ਅਜੇ ਉਹ ਗੱਲਾਂ ਚੱਲ ਰਹੀਆਂ ਸੀ ਪਰ ਪੁਲਿਸ ਦੇ ਹੱਥ ਚੜ ਗਏ ਇਹ ਪਹਿਲਾ ਪਰ ਇਹਨਾਂ ਦਾ ਜੁਰਮ ਵੀ ਹੈ ਪਹਿਲੇ ਕਿ ਪਹਿਨਾ ਕੋਈ ਨਹੀਂ ਪਹਿਲਾ ਸਰਜੀਤ ਸਿੰਘ ਦੇ ਖਿਲਾਫ ਪਰਚਾ ਦਰਜ ਹੈ ਜੀ 15 ਗ੍ਰਾਮ ਹਿਰੋਇਨ ਫੜੀ ਗਈ ਸੀ ਪੇਖੀਪਿੰਡ ਤਰਨਤਾਰਨ ਦੇ ਵਿੱਚ ਸਰ ਆਪਰੇਸ਼ਨ ਪਰ ਹਾਰਪ ਦਿੱਤਾ ਜਿਵੇਂ ਤੁਸੀਂ ਦੱਸਿਆ ਕਿ 116 ਮੌਸਮ ਹਾਂਜੀ ਤਾਂ ਹੋਰ ਕਿਨੇ ਵੀ ਰਟਾਦੇ ਨਹੀਂ ਕਿਉਂਕਿ 72 ਘੰਟਿਆਂ ਦਾ ਸਮਾਂ ਨੀਜੀ ਦੇ ਸਾਹਮਣੇ ਲੱਗਦਾ ਹੈ ਲੱਗਦਾ ਹੈ ਕਿ ਹੋਰ ਨਾਲ ਵੀ ਕਰ ਬਿਲਕੁਲ ਅੱਜ ਵੀ ਹੁਣ ਤਕਰੀਬਨ 2:30 ਵਜੇ ਫਿਕਰ ਅਸੀਂ ਲੈਣੇ ਆ ਮੈਨੂੰ ਉਮੀਦ ਹੈ ਕਿ ਕੰਸਿਡਰੇਬਲ ਨੰਬਰ ਅੱਜ ਵੀ ਅਸੀਂ ਅਰੈਸਟ ਕਰਾਂਗੇ ਕੋਈ ਕਿ ਅਸੀਂ ਟਾਰਗੇਟਡ ਜਿਹੜੇ ਐ ਟਾਰਗੇਟਸ ਦਿੱਤੇ ਗਏ ਆਪਣੀਆਂ ਟੀਮਾਂ ਨੂੰ ਔਰ ਸਪੈਸ਼ਲ ਟੀਮਾਂ ਅਸੀਂ ਲਾਈਆਂ ਜਿਹੜਾ ਸਾਡਾ ਨਸ਼ਾ ਵਿਰੋਧ ਮਹਿੰਮਾ ਉਹ ਵੀ ਚੱਲ ਰਹੀ ਹੈ ਤੇ ਉਹਦੇ ਨਾਲ ਨਾਲ ਜਿਹੜਾ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਔਰ ਜਿਹੜਾ ਲੋਕਾਂ ਨੂੰ ਜਿਹੜਾ ਸਹਿਮ ਪਾਇਆ ਕਰਨ ਵਾਲਾ ਕੋਈ ਵੀ ਕ੍ਰਾਈਮ ਹੋਵੇ ਤੇ ਅਸੀਂ ਕਾਰਵਾਈ ਕਰ ਰਹੇ ਹਾਂ ਨੇ ਆਪਰੇਸ਼ਨ ਤੇ ਹੱਥ ਦਿੱਤਾ ਜਿਨ੍ਹਾਂ ਨੂੰ ਤੁਸੀਂ ਕਾਬੂ ਕਰ ਰਹੇ ਹੋ ਇਹ ਗੈਂਗਸਟਰਸ ਦੀ ਮਦਦ ਕਰਦੇ ਸੀਗੇ ਉਹਨਾਂ ਦੇ ਕਹੇ ਤੇ ਜਿਸ ਤਰ੍ਹਾਂ ਇੱਕ ਰੇਕੀ ਟਾਈਪ ਹੁੰਦਾ ਹੈ ਉਹ ਕੰਮ ਕਰਦੇ ਸੀਗੇ ਜਾਂ ਇਹ ਬਿਲਕੁਲ ਇਹ ਕੁਝ ਐਸੋਸੀਏਟਸ ਨੇ ਜੀ ਕੁਝ ਉਹਨਾਂ ਦੇ ਲੌਜਿਸਟਿਕ ਸਪੋਰਟ ਦੀ ਟੀਮਾਂ ਨੇ ਉਸ ਤੋਂ ਇਲਾਵਾ ਜਿਹੜੇ ਹਿੰਗਸ ਕ੍ਰਾਈਮ ਦੇ ਵਿੱਚ ਬੰਦੇ ਜਿਹੜੇ ਗ੍ਰੈਜੂਏਟ ਕਰਦੇ ਆ ਬੇਸਿਕਲੀ ਕੀ ਹੁੰਦਾ ਕਿ ਇੱਕ ਛੋਟਾ ਕ੍ਰਾਈਮ ਕੀਤਾ ਉਹਨੂੰ ਪਿਕਅਪ ਕਰ ਲੈਂਦੇ ਆ ਜਿਵੇਂ ਗੇਟ ਕੀਮਾਂ ਦੇ ਸਾਡੇ ਦੋ ਮੁਲਜ਼ਮ ਸੀਗੇ ਉਹ ਜਦੋਂ ਉਹਨਾਂ ਨੇ ਜਾ ਕੇ ਬਟਾਲੇ 'ਚ ਮਰਡਰ ਕਰਤਾ ਤਾਂ ਬੜਾ ਵੱਡਾ ਨਾਮ ਹੋ ਗਿਆ ਸੋ ਇਸ ਤਰ੍ਹਾਂ ਜਿਹੜਾ ਛੋਟੇ ਗੈਂਗਸਟਰ ਵੀ ਨੇ ਸਟਰੀਟ ਲੈਵਲ ਤੇ ਉਹਨਾਂ ਨੂੰ ਵੀ ਅਸੀਂ ਟਾਰਗੇਟ ਨਾਲ ਕਰ ਰਹੇ ਹਾਂ ਸੋ ਥੈਟ ਇਹ ਜਿਹੜਾ ਸਾਰਾ ਆਰਗੇਨਾਈਜ਼ ਕ੍ਰਾਈਮ ਦਾ ਨੈਟਵਰਕ ਉਹ ਜੜੋਂ ਹੀ ਮੁਕਾਇਆ ਜਾਵੇ ਇਹਨਾਂ ਨੂੰ ਡਿਲੀਪਲੀ ਪੁਆਇੰਟ ਆਫ ਨਾਮ ਦੇ ਸਕਦੇ ਆਂ ਕਿ ਐਸੋਸੀਏਟ ਵਿਦ ਡਿਲੀਪਲੀ ਵੌਇਸ ਆਫ ਗੈਂਗਸਟਰ ਜਿਹੜੇ ਪਿਆਰਾਂ ਦੀ ਪ੍ਰਸਤਰੀ ਕਰਕੇ ਦੇਖੋ ਬੇਸਿਕਲੀ ਤਾਂ ਸਮਗਲਰ ਨੇ ਠੀਕ ਹੈ ਔਰ ਵੱਡੇ ਲੈਵਲ ਤੇ ਜੇ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਕਰ ਰਹੇ ਹੈ ਤਾਂ ਤੁਸੀਂ ਸਮਝੋ ਵੀ ਅੰਟੀ ਨੈਸ਼ਨਲ ਹੀ ਨੇ ਠੀਕ ਹੈ ਹਾਂ ਥੈਂਕ ਯੂ ਜੀ ਕੋ ਉਹ ਵਾਸਤੇ ਚੱਲ ਰਹੀ ਹੈ ਜੀ ਸਾਡਾ ਆਪਰੇਸ਼ਨ ਅਸੀਂ ਮੈਂ ਜੇ ਰਿਵੀਲ ਕਰਾਂਗਾ ਤਾਂ ਖਰਾਬ ਹੋ ਜਾਏਗਾ ਬਟ ਦੋ ਤਿੰਨ ਦਿਨ ਚ ਤੁਹਾਨੂੰ ਵਧੀਆ ਹੋਰ ਇਹਦੇ ਬਾਰੇ ਅਸੀਂ ਖੁਲਾਸੇ ਕਰਾਂ ਹਾਂ ਜੀ ਹਾਂ ਜੀ ਰਿਮਾਂਡ ਤੇ ਮੈਂ ਕਿਹਾ ਤਿੰਨ ਦਿਨ ਜੀ ਸਰ ਹਾਂ ਤਿੰਨ ਦਿਨ ਹਾਂ ਜੀ ਸਰ ਜੋ 116 ਬੰਦੇ ਦੇ ਕੱਲ ਗ੍ਰফতার ਹੋਏ ਆ ਇਹਦੇ ਵਿੱਚ ਕੋਈ ਰਿਕਵਰੀਆਂ ਹੋਈਆਂ ਇਹਨਾਂ ਕੋਲ ਹੋਈਆਂ ਜੀ ਤੁਹਾਨੂੰ ਦੇ ਦਾਂਗੇ ਪ੍ਰੈਸ ਨੋਟ ਅੱਜ ਜਾਰੀ ਕਰਾਂਗੇ ਅੱਜ ਦੇ ਵਿੱਚ ਨਾਲ ਪਾ ਕੇ ਵੀਲ ਗਿਵ ਯੂ ਫੁੱਲ ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਦੱਸਿਆ ਕਿਉਂਕਿ ਇਹਦੇ ਨਾਲ ਰਿਲੇਟਿਡ ਸੀ ਆਰਗੇਨਾਈਜ਼ ਕਰਾਂਗੇ ਸਰ ਸੱਚੇ ਪਾਉਂਡ ਨੇ ਕਿਹਾ ਕਿ ਕਈ ਪੁਲਿਸ ਅਫਸਰ ਅਫਸਰ ਜਾਂ ਮੁਲਾਜ਼ਮ ਜਿਹੜੇ ਨਾਲ ਰਲੇ ਹੋਏ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਤੁਸੀਂ ਵੀ ਆਪਣੀ ਕੋਈ ਪੁਲਿਸ ਜਿਹੜੀ ਪੁਲਿਸਿੰਗ ਕਰ ਰਹੇ ਨੇ ਕੁਝ ਕਾਲੀਆਂ ਭੇਡਾਂ ਵੀ ਹੁੰਦੀਆਂ ਨੇ ਜਿਹੜੇ ਨਾਲ ਰਲੇ ਹੁੰਦੇ ਨੇ ਜਾਂ ਇਹਨਾਂ ਦੀ ਸਪੋਰਟ ਕਰਦੇ ਨੇ ਕਿਉਂਕਿ ਬਹੁਤ ਮੁਸ਼ਕਲ ਦੇ ਨਾਲ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ ਸੋ ਕੋਈ ਚੇਤਾਵਨੀ ਦੇ ਰੂਪ ਚ ਉਹਨਾਂ ਲੋਕਾਂ ਨੂੰ ਉਹਨਾਂ ਪੁਲਿਸ ਨਿਵਾਜ਼ਮਾਂ ਨੂੰ ਜਾਂ ਉਹਨਾਂ ਗੈਂਗਸਟਰਾਂ ਨੂੰ ਵੀ ਦੇਣਾ ਚਾਹੁੰਦੇ ਹਾਂ ਕੋਈ ਚੇਤਾਵਨੀ ਦੇਖੋ ਬੜੀ ਕਲੀਅਰ ਗੱਲ ਹੈ ਚੇਤਾਵਨੀ ਤਾਂ ਹੈਗੀ ਹੈਗੀ ਹੈ ਪਰ ਅਸੀਂ ਤਾਂ ਐਕਸ਼ਨ ਕਰਕੇ ਉਹਨਾਂ ਨੂੰ ਨਾਲ ਦਿਖਾ ਰਹੇ ਹਾਂ ਤੁਹਾਨੂੰ ਪਤਾ ਪਿੱਛੇ ਤਾ ਫੇ ਇਹ ਮੋਡੂਲ ਜਿਹੜੇ ਬਸ ਕੀਤੇ ਗਏ ਆ ਔਰ ਜੇ ਕੋਈ ਮੁਲਾਜ਼ਮ ਗਲਤੀ ਕਰਦਾ ਉਹਨੂੰ ਬਿਲਕੁਲ ਅਸੀਂ ਬਖਸ਼ਦੇ ਨਹੀਂ ਤੇ ਨਾ ਹੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੀ ਇਹੀ ਮਾਨਯੋਗ ਸੀਐਮ ਸਾਹਿਬ ਤੇ ਤੇ ਡੀਜੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਨੇ ਉਹਦਾ ਮਤਲਬ ਔਨ ਗਰਾਉਂਡ ਇਹੀ ਅਸੀਂ ਇੰਪੈਕਟ ਲੈਣੇ ਆ ਕਿ ਬਿਲਕੁਲ ਕੋਈ ਟੋਲਰੈਂਸ ਨਹੀਂ ਔਰ ਬਹੁਤ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਂਦਾ ਠੀਕ ਹੈ 116 ਬੰਦੇ ਨਹੀਂ ਕੋਈ ਨਾਬਾਲਿਗ ਵੀ ਕੀ ਹੈ ਨੀ ਉਹ ਨਹੀਂ ਕਿ ਮੈਂ ਉਹ ਨਮਲਕ ਬਾਰੇ ਤਾਂ ਨਹੀਂ ਕੀਤੀ ਗੱਲ ਤੁਹਾਨੂੰ ਦੇ ਦਾਂਗੇ ਐਕਸਪ੍ਰੈਸ ਉਹ ਤਾਂ ਨਾਲ जोडਿਆ ਤੁਸੀਂ ਇੱਥੇ ਰੱਖੋ ਫੋਕਸ ਜੀ ਅੱਜ